ਮਾਪਿਆਂ ਦੀ ਸੇਵਾ ਕਰਿਆ ਕਰੋ, ਪਿਆਰ ਕਰਿਆ ਕਰੋ। ਖੁਸ਼ ਰਹੋ।
ਤੇਰੀ ਅੱਖੀਆਂ ਨੂਰ ਕਿੰਨਾ ਸਾਰਾ, ਗੱਲਾਂ 'ਚ ਸਕੂਨ ਸੀ ਸੱਜਣਾ।
ਇਹਨਾਂ ਭਰਾਵਾਂ ਦਾ ਸ਼ੁਕਰੀਆ, ਪਿਆਰ ਮੁਹੱਬਤ ਇਹਨਾਂ ਲਈ। ਇਹਨਾਂ ਕਰਕੇ ਇੱਥੇ ਆਉਣ ਦਾ ਮੌਕਾ ਮਿਲਿਆ, ਤੁਹਾਡੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲਿਆ।
ਉਹ ਲੇਖਾਂ 'ਚ ਲਿਖਾ ਕੇ ਆਏ ਆਂ, ਇਸ ਜਨਮ 'ਚ ਵੱਖ ਨਹੀਂ ਹੋ ਸਕਦੇ। ਉਹ ਲੇਖਾਂ 'ਚ ਲਿਖਾ ਕੇ ਆਏ ਆਂ, ਇਸ ਜਨਮ 'ਚ ਵੱਖ ਨਹੀਂ ਹੋ ਸਕਦੇ। ਤੇਰੀ ਅੱਖੀਆਂ 'ਚ ਨੂਰ ਕਿੰਨਾ ਸਾਰਾ, ਗੱਲਾਂ 'ਚ ਸਕੂਨ ਸੀ ਸੱਜਣਾ। ਮੈਨੂੰ ਲੱਗਿਆ, ਹਾਂ ਲੱਗਿਆ, ਮੈਨੂੰ ਲੱਗਿਆ ਅੱਲਾ ਨੇ ਆਵਾਜ਼ ਮਾਰੀ, ਬੁਲਾਇਆ ਮੈਨੂੰ ਤੂੰ ਸੀ ਸੱਜਣਾ। ਉਹ ਜਿੰਨਾ ਸੋਚ ਨਾ ਸਕੇ ਤੂੰ, ਓਨਾ ਪਿਆਰ ਕਰਦੇ ਆਂ। ਉਹ ਜਿੰਨਾ ਸੋਚ ਨਾ ਸਕੇ ਤੂੰ, ਓਨਾ ਪਿਆਰ ਕਰਦੇ ਆਂ। ਤੇਰੀ ਗੱਲ ਹੋਰ ਐ ਸੱਜਣਾ, ਅਸੀਂ ਜਾਂਦੇ। ਮੁੰਡਿਆ ਹੱਥ ਉੱਪਰ ਤਾੜੀ ਖੁੱਲ ਗਈ। ਖਿੱਚ ਕੇ। ਤੇਰੀ ਅੱਖੀਆਂ 'ਚ ਨੂਰ ਕਿੰਨਾ ਸਾਰਾ, ਗੱਲਾਂ 'ਚ ਸਕੂਨ ਸੀ ਸੱਜਣਾ। ਮੈਨੂੰ ਲੱਗਿਆ ਅੱਲਾ ਨੇ ਆਵਾਜ਼ ਮਾਰੀ, ਬੁਲਾਇਆ ਮੈਨੂੰ ਸੀ ਸੱਜਣਾ। ਜਿੰਨਾ ਸੋਚ ਨਾ ਸਕੇ ਤੂੰ, ਓਨਾ ਪਿਆਰ ਕਰਦੇ ਆਂ। ਜਿੰਨਾ ਸੋਚ ਨਾ ਸਕੇ ਤੂੰ, ਓਨਾ ਪਿਆਰ ਕਰਦੇ ਆਂ।
ਤੇਰੀ ਗੱਲ ਹੋਰ ਆ ਸੱਜਣਾ, ਅਸੀਂ ਤਾਂ ਤੇਰੇ। ਦਿਨ ਕੀ, ਦੁਪਹਿਰ ਕੀ, ਸ਼ਾਮ ਕੀ, ਰਾਤ ਕੀ, ਹਰ ਵੇਲੇ ਤੇਰੀ ਗੱਲਾਂ। ਹੱਥ ਪੈਰ ਮੇਰੇ ਕੰਬਦੇ ਦੋਨੋਂ ਨਾਲ ਤੇਰੇ ਜਦ ਚੱਲਾਂ। ਓ ਦਿਨ ਕੀ, ਦੁਪਹਿਰ ਕੀ, ਸ਼ਾਮ ਕੀ, ਰਾਤ ਕੀ, ਹਰ ਵੇਲੇ ਤੇਰੀ ਗੱਲਾਂ। ਹੱਥ ਪੈਰ ਮੇਰੇ ਕੰਬਦੇ ਦੋਨੋਂ ਨਾਲ ਤੇਰੇ ਜਦ ਚੱਲਾਂ।
ਹੱਥ ਪੈਰ ਮੇਰੇ ਕੰਬਦੇ ਦੋਨੋਂ ਨਾਲ ਤੇਰੇ ਜਦ ਚੱਲਾਂ।
ਮੈਨੂੰ ਹੱਥ ਲਾਇਆ, ਓ ਮੈਨੂੰ ਹੱਥ ਲਾਇਆ ਜਦੋਂ ਪਿਆਰ ਨਾਲ ਤੂੰ, ਕੰਬਾਲੂ ਸੀ ਸੱਜਣਾ। ਮੈਨੂੰ ਲੱਗਿਆ ਅੱਲਾ ਨੇ
ਮੇਰੇ ਰਸ਼ਕੇ ਕਮਰ, ਮੇਰੇ ਰਸ਼ਕੇ ਕਮਰ ਤੂਨੇ ਪਹਿਲੀ ਨਜ਼ਰ, ਮੇਰੇ ਰਸ਼ਕੇ ਕਮਰ ਤੂਨੇ ਪਹਿਲੀ ਨਜ਼ਰ, ਜਬ ਨਜ਼ਰ ਸੇ ਮਿਲਾਈ ਮਜ਼ਾ ਆ ਗਿਆ।
ਬਰਕ ਸੀ ਗਿਰ ਗਈ, ਬਰਕ ਸੀ ਗਿਰ ਗਈ, ਕਾਮ ਹੀ ਕਰ ਗਈ। ਬਰਕ ਸੀ ਗਿਰ ਗਈ, ਕਾਮ ਹੀ ਕਰ ਗਈ। ਆਗ ਐਸੀ ਲਗਾਈ, ਮਜ਼ਾ ਆ ਗਿਆ। ਬੇਹਿਸਾਬੋ ਨਵਾ ਸਾਹਮਣੇ ਆ ਗਏ।
ਹਾਂ ਵੀ ਸਾਊਂਡ ਵਾਲਿਓ, ਇੱਕ ਮਿੰਟ, ਇੱਕ ਮਿੰਟ। ਤੁਹਾਨੂੰ ਪੇਮੈਂਟ ਘੱਟ ਮਿਲੀ ਆ? ਕੀ ਪੁੱਛ ਰਿਹਾ ਮੈਂ? ਪੇਮੈਂਟ ਘੱਟ ਮਿਲੀ ਹੈ? ਹੈਂ? ਇੱਕ ਮਿੰਟ ਯਾਰ, ਤੂੰ ਉੱਥੇ ਫੋਨ ਤੇ ਲੱਗਿਆ, ਤੈਨੂੰ ਮੈਂ ਇਸ਼ਾਰਾ ਕਰ ਰਿਹਾ। ਹੈਂ?
और जवानी जवानी से टकरा गई, और जवानी जवानी से टकरा गई। आँख उनकी लड़ी यूं मेरी आँख से, आँख उनकी लड़ी यूं मेरी आँख से, देख करके लड़ाई मजा आ गया।
ਮੰਤਰੀ ਸਾਹਿਬ ਆਏ ਨਹੀਂ ਅਜੇ? ਕਿੱਥੇ ਕੁ ਆ ਗਏ? ਲਾਓ, ਲਾਓ, ਫੋਨ ਲਾਓ।
ਸਾਡੇ ਹੈਪੀ ਬਾਊ ਜੀ, ਸਾਡੇ ਵੱਡੇ ਭਾਈ ਸਾਹਿਬ, ਬਹੁਤ ਸਾਰਾ ਮਾਣ ਸਤਿਕਾਰ। ਸਤਵਾਰ ਜਵੈਲਰ ਜੀ, ਸਾਡੇ ਵੱਲ ਦਾ ਬਹੁਤ ਸਾਰਾ ਮਾਣ ਸਤਿਕਾਰ ਕਰ, ਬੜੀ ਮਿਹਰਬਾਨੀ ਜੀ। ਸੋ ਸਾਰੇ ਵੀਰੇ ਆਪਣੇ ਨੇ, ਬਾਬਾ ਜੀ ਚੜ੍ਹਦੀ ਕਲਾ ਰੱਖੇ ਸਭ ਨੂੰ। ਕੀ ਕਹਿਣਾ? ਛੱਲਾ ਨੌ ਨੌ ਮੇਵੇ ਹੋਏ, ਪੁੱਤਰ ਮਿੱਠੜੇ ਮੇਵੇ ਹੋਏ, ਧੀਆਂ ਮਿੱਠੜੇ। ਇੱਕ ਵਾਰ ਜ਼ੋਰਦਾਰ ਤਾੜੀ ਧੀਆਂ ਦੇ ਨਾਮ ਤੇ ਲਾ ਦਿਓ। ਪੁੱਤਰ ਮਿੱਠੜੇ ਮੇਵੇ ਹੋਏ, ਧੀਆਂ ਮਿੱਠੜੇ ਮੇਵੇ, ਔਰ ਅੱਲਾ ਤਾਂ ਸਭ ਨੂੰ ਦੇਵੇ। ਤੇ ਗੱਲ ਸੁਣ ਛੱਲਿਆ, ਹੋ ਛਾਵਾਂ ਓਏ ਮਾਵਾਂ ਠੰਡੀਆਂ ਛਾਵਾਂ। ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ। ਰੇਸ਼ਮੀ ਦੁਪੱਟੇ ਡੋਰੇ ਜਾਲੀਆਂ ਵੀ ਗਈਆਂ, ਢੋਲੀ ਵੀ ਗਿਆ ਤੇ ਖੁੱਡ ਵਾਲੀਆਂ ਵੀ ਗਈਆਂ। ਚੱਲ ਵੇ ਵਲੈਤੀ ਬਾਣੇ, ਕੀ ਬਣੂ, ਉਹ ਕੀ ਬਣੂ, ਉਹ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ।
ਆ ਜਾ ਬਾਬਾ।
ਮੇਰੇ ਪੱਤਰਕਾਰ ਵੀਰਾਂ ਲਈ ਵੀ ਤਾੜੀ ਲਾ ਦਿਓ ਸਾਰੇ ਖੁੱਲ੍ਹ ਕੇ ਇੱਕ ਵਾਰੀ। ਸਾਊਂਡ ਕਰਕੇ ਥੋੜ੍ਹਾ ਜਿਹਾ ਕਹਿੰਦੇ ਐਕਸੀਡੈਂਟ ਹੋ ਗਿਆ ਮੁੰਡੇ ਦਾ ਇੱਕ ਸਾਊਂਡ ਵਾਲੇ ਦਾ, ਉਹਦੇ ਕਰਕੇ ਸਾਊਂਡ ਹੀ ਲੇਟ ਆਈ ਆ 4 ਵਜੇ, ਤੇ ਉਹਦੇ ਕਰਕੇ ਥੋੜ੍ਹਾ ਸ਼ਡਿਊਲ ਹਿੱਲ ਗਿਆ। ਤੇ ਪਹਿਲਾਂ ਹੁਣ ਹਾਜ਼ਰੀ ਉਹ ਲਾਉਣ, ਉਸ ਤੋਂ ਬਾਅਦ ਆਪਾਂ ਜ਼ਰੂਰ ਲਾਵਾਂਗੇ।
ਤੇ ਕਿੰਨੇ ਵਜੇ ਦਾ ਟਾਈਮ ਹੈਗਾ ਹੁਣ, ਕਿੰਨੇ ਵਜੇ ਤੱਕ ਬੈਠਣਗੇ?
ਬਸ ਆਲਮੋਸਟ ਸਾਜ਼ ਬੈਲੈਂਸ ਹੋ ਚੁੱਕੇ ਨੇ ਜੀ, ਹੈ ਨਾ ਜੀ, ਤੇ ਉਹਨਾਂ ਦਾ ਸਾਰੇ ਮਿਊਜ਼ੀਸ਼ੀਅਨ ਪਰਿਵਾਰ ਸਟੇਜ ਤੇ ਰੈਡੀ ਨੇ ਤੇ ਚੰਦ ਕੁ ਪਲਾਂ ਦੇ ਵਿੱਚ ਦੀ ਸਾਹਿਬ ਆਉਂਦੇ ਨੇ ਤੇ ਉਸ
ਚੰਚਲ ਸਾਹਨੇਵਾਲ, ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਅਤੇ ਸਰਦਾਰ ਅਜਮੇਰ ਸਿੰਘ ਜੀ ਧਾਰੀਵਾਲ ਸਾਹਿਬ, ਸੋ ਉਹਨਾਂ ਨੂੰ ਬਹੁਤ ਸਾਰੀ ਮੁਬਾਰਕਬਾਦ ਔਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਉਹਨਾਂ ਦਾ, ਸ਼ੁਕਰੀਆ, ਮਿਹਰਬਾਨੀ। ਔਰ ਸਾਹਿਬ ਅਤੇ ਸਰਦਾਰ ਮੌਜ਼ੀ ਮਹਿਮਾਨ, ਖੋਸਰ ਪਰਸਨੈਲਿਟੀਜ਼ ਔਰ ਜਿੰਨੇ ਵੀ ਮੇਲੇ ਵਿੱਚ ਮੇਲੀ ਬਣ ਕੇ ਆਏ ਹੋ, ਵੀਰ, ਬਜ਼ੁਰਗ, ਭੈਣਾਂ, ਮਾਤਾਵਾਂ, ਛੋਟੇ ਬੱਚੇ ਨੂੰ ਮੈਨੇਜਮੈਂਟ ਕਰਦੇ ਨੇ, ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ ਔਰ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ। ਔਰ ਸ਼ਾਨਦਾਰ ਦਮਦਾਰ ਆਵਾਜ਼ ਔਰ ਅੱਛੀ ਕੁਆਲਿਟੀ ਦੀ ਸਾਊਂਡ, ਡਿੰਪੀ ਸਾਊਂਡ, ਪੰਜਾਬ ਦੀ ਬਿਹਤਰੀਨ ਸਾਊਂਡ, ਉਹਨਾਂ ਦਾ ਸ਼ੁਕਰਗੁਜ਼ਾਰ ਹਾਂ, ਮਮਨੂਨ ਰਿਣੀ ਹੈ। ਔਰ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ।
Special camera.
ਔਰ ਸ਼ਮ ਅੱਜ ਆਪਾਂ ਸਾਰਿਆਂ ਨੇ ਕਰਨਾ ਔਰ ਨੱਚਣਾ ਤੇ ਗਾਉਣਾ ਤੇ ਖੁਸ਼ੀਆਂ ਦਾ ਇਜ਼ਹਾਰ ਕਰਨਾ। ਔਰ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ ਕਿ ਤੁਸੀਂ ਹੁਣ ਬਸ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ। ਸਾਹਿਬ ਸਾਹਨੇਵਾਲ ਔਰ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ, ਤਹਿਸੀਲਦਾਰ ਸਾਹਿਬ ਸਾਹਨੇਵਾਲ ਸਾਹਿਬ, ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ, ਪ੍ਰਸ਼ਾਸਨ ਦੇ, ਉਹਨਾਂ ਨੂੰ ਵੀ ਬਹੁਤ ਸਾਰੇ ਮੁਬਾਰਕਬਾਦ। ਔਰ ਜਿੰਨੇ ਵੀ ਮੀਡੀਆ ਤੋਂ ਉਹ ਵੀ ਤਸ਼ਰੀਫ ਲਿਆਏ ਆ। ਮਿਸਟਰ ਗਗਨ ਜੀ, ਉਹ ਵੀ ਤਸ਼ਰੀਫ ਲਿਆਏ ਨੇ। Thank you, ਮਿਹਰਬਾਨੀ। ਜਿਵੇਂ ਜਿਵੇਂ ਆਉਂਦੇ ਹੋਣਗੇ ਦੇ ਨਾਲ।
ਕਮਲ ਖਾਨ ਵੀ ਪਹੁੰਚੇ ਨੇ, ਕੈਬਨਿਟ ਮੰਤਰੀ ਜੀ।
ਅੱਜ ਬੜਾ ਵਧੀਆ ਸਾਹਨੇਵਾਲ ਵਿੱਚ ਦਸਹਿਰਾ ਮਨਾਇਆ ਗਿਆ, ਜਿਹਦੇ ਸੰਬੰਧ ਵਿੱਚ ਕੈਬਨਿਟ ਮਿਨਿਸਟਰ ਸਾਡਾ ਹਰਦੀਪ ਸਿੰਘ ਮੁੰਡੀਆਂ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਰਾਵਣ ਨੂੰ ਅਗਨੀ ਦਿਖਾਈ ਅਤੇ ਨਾਲ ਹੀ ਕਮਲ ਖਾਨ ਜੀ ਨੇ ਤੇ ਬੜਾ ਵਧੀਆ ਰੰਗ ਅਖਾੜੇ ਦਾ ਬੰਨ੍ਹਿਆ। ਇਸੇ ਨਾਲ ਹੀ ਜਿਸ ਤਰ੍ਹਾਂ ਹਰੇਕ ਕਈ ਸਾਲਾਂ ਤੋਂ ਸਾਡੀ ਪ੍ਰਥਾ ਚੱਲਦੀ ਆ ਰਹੀ ਹੈ ਕੁਸ਼ਤੀ ਦੀਆਂ, ਉਹ ਵੀ ਸਾਡੇ ਸਾਰੇ ਪੰਜਾਬ 'ਚੋਂ ਨਾਮਵਰ ਕੁਸ਼ਤੀਆਂ ਦੇ ਪਹਿਲਵਾਨ ਉਹ ਆਏ ਸਾਰੇ, ਉਹਨਾਂ ਦਾ ਵੀ ਵਧੀਆ ਢਿੱਡ ਦੀ ਕੁਸ਼ਤੀ ਸਾਹਨੇਵਾਲ ਦੇ ਸ਼ੰਮੀ ਪਹਿਲਵਾਨ ਜਿੱਤੀ ਆ। ਅਤੇ ਹੋਰ ਵੀ ਸਾਡੇ ਜੋ ਸਾਡੇ ਇੱਥੇ ਬਹੁਤ ਵਧੀਆ ਸਿਕਿਉਰਿਟੀ ਅਰੇਂਜਮੈਂਟ ਕੀਤਾ ਗਿਆ ਸੀਗਾ। ਹਰੇਕ ਤਰ੍ਹਾਂ ਦਾ ਸਾਡੇ ਕਈ ਸਾਲ ਤੋਂ ਸਾਡੀ ਕਮੇਟੀ ਦੁਸਹਿਰਾ ਮਨਾਉਂਦੀ ਆ ਰਹੀ ਆ। ਇਸ ਸਾਲ ਵੀ ਸਾਡਾ ਬਹੁਤ ਵਧੀਆ ਭਰਵਾਂ ਦੁਸਹਿਰਾ ਮਨਾਇਆ ਗਿਆ ਵਾ। ਇਸ ਵਿੱਚ ਸਾਰਿਆਂ ਨੇ ਬੜੀ ਖੁਸ਼ੀ ਨਾਲ ਦੁਸਹਿਰਾ ਮਨਾਇਆ ਤੇ ਹਰੇਕ ਦਾ ਭਗਤ ਕੀਤੀ ਗਈ ਤੇ ਹਰੇਕ ਤਰ੍ਹਾਂ ਦਾ ਉਹਨਾਂ ਦੇ ਆਉਣ ਤੇ welcome ਕੀਤਾ ਗਿਆ ਤੇ ਰਿਸੈਪਸ਼ਨ ਪਰ ਸਾਰਿਆਂ ਨੂੰ ਚਾਹ ਪਾਣੀ ਦਾ ਇੰਤਜ਼ਾਮ ਰੱਖਿਆ ਗਿਆ ਤੇ ਬੀਬੀਆਂ ਦਾ ਖਾਸ ਤੌਰ ਤੇ ਸਿਟਿੰਗ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਉਹ ਬੈਠ ਕੇ ਆਪਣਾ ਦੁਸਹਿਰਾ ਦੇਖ ਸਕਣ ਅਤੇ ਆਪਣੇ ਆਪਣੇ ਪ੍ਰੋਗਰਾਮ ਦਾ ਆਨੰਦ ਮਾਣ ਸਕਣ। ਤੇ ਬਹੁਤ ਹੀ ਸਾਰੇ ਬੱਚਿਆਂ ਨੇ ਇਸ ਦੁਸਹਿਰੇ ਵਿੱਚ ਖੁਸ਼ੀ ਦਾ ਇਜ਼ਹਾਰ ਕੀਤਾ ਤੇ ਬੱਚਿਆਂ ਨੇ ਖੁਸ਼ੀ ਮਨਾਈ ਤੇ ਹੁਣ ਰਾਵਣ ਅਗਨੀ ਦਿਖਾਈ ਗਈ ਆ ਤੇ ਸਾਰਿਆਂ ਨੇ ਇਸ ਨੂੰ ਆਪਣੇ ਤਰੀਕੇ ਨਾਲ ਜ਼ਾਹਰ ਕਰਦੇ ਸਾਰੇ ਖੁਸ਼ੀ ਮਨਾ ਕੇ ਘਰੋਂ ਘਰੀ ਸਾਰੇ ਗਏ ਨੇ। ਸਾਰੇ ਲੋਕਾਂ ਦਾ, ਪਬਲਿਕ ਦਾ, ਸਾਡੇ ਦੁਸਹਿਰਾ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਸ਼ਾਂਤੀ ਪੂਰਵਕ ਇਹ ਦੁਸਹਿਰਾ ਮਨਾਇਆ ਗਿਆ। ਸਾਰੇ ਪ੍ਰੈੱਸ ਕਲੱਬ ਦਾ ਵੀ ਸਭ ਬਹੁਤ ਧੰਨਵਾਦ, ਜਿਹੜਾ ਕਿ ਹਰੇਕ ਸਾਲ ਸਾਡੇ ਕੋਲ ਵੱਧ ਚੜ੍ਹ ਕੇ ਸਾਡੇ ਕੋਲ ਹਿੱਸਾ ਪਾਉਂਦੇ ਨੇ ਸਾਡੇ ਅਤੇ ਸਾਡੀ ਕਵਰੇਜ ਸਾਰੇ ਦੂਰ ਦੂਰ ਤੱਕ ਪਹੁੰਚਾਉਂਦੇ ਨੇ। ਅਸੀਂ ਇਹਨਾਂ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ।
ਪਹਿਲਾਂ ਪਹਿਲਾਂ ਰਾਮਲੀਲਾ ਵੀ ਦਿਖਾਈ ਜਾਂਦੀ ਪਹਿਲੇ ਸਮਿਆਂ ਦੇ ਵਿੱਚ, ਕਾਫੀ ਦੇਰ ਤੋਂ ਪਹਿਲਾਂ ਦੇ ਸਮੇਂ 'ਚ ਰਾਮਲੀਲਾ ਵੀ ਦਿਖਾਈ ਜਾਂਦੀ ਸਾਹਨੇਵਾਲ ਦੇ ਵਿੱਚ।
ਰਾਮਲੀਲਾ ਵੈਸੇ ਚੱਲਦਾ, ਚੱਲਦਾ। ਧੰਨਵਾਦ।
ਇੱਕ ਮਿੰਟ।
Happy leader.
ਹਾਂਜੀ ਸਰ, ਜਿਹੜਾ ਦੁਸਹਿਰਾ
ਦੁਸਹਿਰਾ ਜਿਹੜਾ ਸਾਹਨੇਵਾਲ ਦੁਸਹਿਰਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ, ਕਿਉਂਕਿ ਬਹੁਤ ਪੁਰਾਣੇ ਟਾਈਮ ਤੋਂ ਇਹ ਮਨਾਇਆ ਜਾ ਰਿਹਾ। ਐਤਕੀਂ ਇੱਕ ਵੱਖਰੀ ਕਿਸਮ ਦਾ ਦੁਸਹਿਰਾ ਮਨਾਇਆ, ਜਿਹੜਾ ਅੱਜ ਤੱਕ ਇੱਥੇ ਇੱਦਾਂ ਦਾ ਕਦੇ ਦੁਸਹਿਰਾ ਨਹੀਂ ਮਨਾਇਆ ਗਿਆ। ਇੱਕ ਮਿਸਾਲ ਪੈਦਾ ਕਰਤੀ ਹੈ। ਢੋਲ ਵੀ ਹੋਏ ਨੇ ਦੇ ਨਾਲ ਗਾਇਕ ਕਮਲ ਖਾਨ ਵੀ ਲੱਗਿਆ। ਅਜੇ ਵੀ ਜਿਹੜਾ ਇਹ ਚੱਲ ਰਿਹਾ। ਇਸ ਕਰਕੇ ਜਿੰਨੇ ਵੀ ਸਾਹਨੇਵਾਲ ਵਾਸੀ ਨੇ, ਆਲੇ ਦੁਆਲੇ ਪਿੰਡਾਂ ਦੇ ਵਾਸੀ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।